ਹੈਲੋ ਦੋਸਤੋ, ਮੈਂ ਹਾਂ ਸਿਆਣਾ ਕਾਂ ਤੇ ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਵਾਂਗਾ। ਕਹਾਣੀ ਦਾ ਸ਼ੀਰਸ਼ਕ ਹੈ ਨਾਨੀ ਦੀ ਐਨਕ। ਮੇਰੀ ਨਾਨੀ ਇੱਕ ਬੜੀ ਤਜਰਬੇਕਾਰ ਅਤੇ ਸਿਆਣੀ ਔਰਤ ਸੀ। ਉਹ ਪੂਰੇ 100 ਸਾਲ ਜਿੰਦਾ ਰਹੀ ਸੀ। ਇਹਨਾਂ ਸਾਲਾਂ ਦੌਰਾਨ ਉਸਨੇ ਦੁਨੀਆ ਨੂੰ ਬਿਜਲੀ ਦੀ ਤੇਜ਼ ਰਫ਼ਤਾਰ ਤੇ ਤਰੱਕੀ ਕਰਦਿਆਂ ਦੇਖਿਆ ਸੀ। ਉਸਨੇ ਟਾਂਗਿਆਂ ਤੋਂ, ਬੋਲਦ ਗੱਡੀਆਂ ਤੋਂ ਲੈ ਕੇ ਹਵਾਈ ਜਹਾਜ਼ਾਂ ਤੱਕ ਆਵਾਜਾਈ ਦੇ ਸਾਰੇ ਸਾਧਨਾਂ ਵਿੱਚ ਸਫ਼ਰ ਕੀਤਾ ਸੀ। ਉਸਨੇ ਉਹ ਸਮਾਂ ਵੀ ਦੇਖਿਆ ਸੀ ਜਦੋਂ ਸ਼ਾਮਾਂ ਅਤੇ ਰਾਤਾਂ ਨੂੰ ਬਾਜ਼ਾਰ, ਰਸਤੇ ਤੇ ਗਲੀਆਂ ਲਾਲਟੇਨਾਂ ਨਾਲ ਜਗਮਗ ਹੁੰਦੀਆਂ ਸਨ। ਉਹ ਕਹਿੰਦੀ ਸੀ ਕਿ ਮਸ਼ਹੂਰ ਪੰਜਾਬੀ ਮੁਹਾਵਰਾ ਗੁੱਡਮੈਨ ਦੀ ਲਾਲਟੇਨ, ਜਿਹਦਾ ਮਤਲਬ ਇੱਕ ਚੰਗਾ ਵਿਅਕਤੀ, ਇੱਕ ਬ੍ਰਿਟਿਸ਼ ਫਰਮ ਗੁੱਡਮੈਨ ਦੁਆਰਾ ਬਣਾਈ ਗਈ ਲਾਲਟੇਨ ਤੇ ਬੇਸ ਸੀਗਾ। ਇਹ ਬਹੁਤ ਤੇਜ਼ ਰੋਸ਼ਨੀ ਦਿੰਦੀ ਸੀ। ਉਸ ਨੂੰ ਉਹ ਸਮਾਂ ਵੀ ਯਾਦ ਸੀ ਜਦੋਂ ਬਿਜਲੀ ਦੇ ਬਲਬ ਅਤੇ ਟਿਊਬਲਾਈਟਾਂ ਨੇ ਇਹਨਾਂ ਲਾਲਟੇਨਾਂ ਤੇ ਮੋਮਬੱਤੀਆਂ ਦੀ ਥਾਂ ਲਈ ਸੀ। ਉਸਨੇ ਉਹ ਦਿਨ ਵੀ ਦੇਖੇ ਸਨ ਜਦੋਂ ਸੁਨੇਹੇ ਦੂਤਾਂ ਰਾਹੀਂ ਪਹੁੰਚਾਏ ਜਾਂਦੇ ਸਨ ਅਤੇ ਉਹ ਡਾਕ ਸੇਵਾਵਾਂ, ਟੈਲੀਫੋਨ, ਮੌਰਸ ਕੀ, ਤਾਰ ਸੇਵਾਵਾਂ ਦੇ ਆਉਣ ਦੀ ਵੀ ਗਵਾਹ ਸੀ। ਉਸਨੇ ਛੋਟੇ ਪੈਮਾਨੇ ਤੇ ਹੱਥਕੜੀਆਂ ਤੋਂ ਲੈ ਕੇ ਵੱਡੀਆਂ ਵੱਡੀਆਂ ਫੈਕਟਰੀਆਂ ਤੱਕ ਉਦਯੋਗਿਕ ਖੇਤਰ ਦੇ ਬਦਲਾਅ ਨੂੰ ਦੇਖਿਆ ਸੀ। ਉਹ 1919 ਦੇ ਜਲਿਆਂਵਾਲੇ ਬਾਗ ਕਤਲੇਆਮ ਵਿੱਚੋਂ ਵੀ ਬਚ ਨਿਕਲੀ ਸੀ। ਉਹ ਮੇਰੇ ਨਾਨੇ ਨਾਲ ਉਸ ਜਗ੍ਹਾ ਤੇ ਮੌਜੂਦ ਸੀ, ਪਰ ਇੱਕ ਤੰਗ ਗਲੀ ਚੋਂ ਬਾਹਰ ਨਿਕਲਣ 'ਚ ਕਾਮਯਾਬ ਹੋ ਗਈ ਸੀ। ਉਸਨੇ ਚੇਚਕ ਦੀ ਮਹਾਮਾਰੀ ਵਿੱਚ ਆਪਣੇ ਨੇੜੇ ਤੇੜੇ ਦੇ ਬੜੇ ਲੋਕ ਗੁਆਏ ਸਨ। ਉਸਦੀ ਆਪਣੀ ਧੀ ਤਪਦਿਕ ਦਾ ਸ਼ਿਕਾਰ ਹੋ ਗਈ ਸੀ ਅਤੇ ਇਹ ਉਸ ਦੇ ਜਨਮ ਕਾਲ ਵਿੱਚ ਹੀ ਸੀ ਕਿ ਪੋਲੀਓ ਦੇ ਖਾਤਮੇ ਦਾ ਸੁਪਨਾ ਹਕੀਕਤ ਵਿੱਚ ਬਦਲ ਰਿਹਾ ਸੀ। ਸਭ ਤੋਂ ਵੱਧ ਮੇਰੀ ਨਾਨੀ ਨੇ ਨੀਲ ਆਰਮਸਟਰਾਂਗ ਨੂੰ ਚੰਦ ਦੀ ਸਤ੍ਹਾ ਤੇ ਪੈਰ ਰੱਖਦੇ ਦੇਖਿਆ ਸੀ। ਮੇਰੀ ਨਾਨੀ ਦਾ ਜਨਮ 1902 ਵਿੱਚ ਇੱਕ ਅਮੀਰ ਜ਼ਗੀਰਦਾਰ ਦੇ ਘਰ 'ਚ ਹੋਇਆ ਸੀ। ਉਹਨਾਂ ਦਿਨਾਂ ਵਿੱਚ ਜਦੋਂ ਸਿਰਫ ਕੁਝ ਕੁੜੀਆਂ ਨੂੰ ਹੀ ਸਕੂਲ ਭੇਜਿਆ ਜਾਂਦਾ ਸੀ, ਉਸਨੇ ਪੰਜਵੀਂ ਜਮਾਤ ਤੱਕ ਪੜ੍ਹਾਈ ਕੀਤੀ ਸੀ। ਉਸ ਨੂੰ ਹਿੰਦੀ ਸਾਹਿਤ ਪੜ੍ਹਨ ਦਾ ਬੜਾ ਸ਼ੌਕ ਸੀ ਅਤੇ ਮੁਨਸ਼ੀ ਪ੍ਰੇਮਚੰਦ ਅਤੇ ਰਵਿੰਦਰਨਾਥ ਟੈਗੋਰ ਦੀਆਂ ਲਿਖੀਆਂ ਕਹਾਣੀਆਂ ਜ਼ੁਬਾਨੀ ਯਾਦ ਸਨ। ਕਈ ਵਾਰ ਗੱਲਬਾਤ ਕਰਦੇ ਕਰਦੇ ਉਹ ਕਿਸੇ ਅੰਗਰੇਜ਼ੀ ਸ਼ਬਦ ਦੀ ਵਰਤੋਂ ਇੰਨੇ ਢੁਕਵੇਂ ਤਰੀਕੇ ਨਾਲ ਕਰਦੀ ਕਿ ਹਰ ਕੋਈ ਹੈਰਾਨ ਰਹਿ ਜਾਂਦਾ। ਉਹ ਨਿਯਮਿਤ ਤੌਰ ਤੇ ਗੀਤਾ ਪ੍ਰੈਸ ਗੋਰਖਪੁਰ ਦੁਆਰਾ ਛਾਪੀ ਕਲਿਆਣ ਮੈਗਜ਼ੀਨ ਪੜ੍ਹਦੀ ਸੀ ਅਤੇ ਹੁਣ ਜਦੋਂ ਟੈਲੀਵਿਜ਼ਨ ਆਇਆ ਸੀ, ਉਹ ਇਸ ਦੀ ਆਦੀ ਹੋ ਗਈ ਸੀ। ਭਾਵੇਂ ਕ੍ਰਿਸ਼ੀ ਦਰਸ਼ਨ ਹੋਵੇ ਜਾਂ ਚਿੱਤਰਹਾਰ, ਉਸਨੇ ਹਰ ਪ੍ਰੋਗਰਾਮ ਦੇਖਣਾ ਹੁੰਦਾ ਸੀ। ਜਿਸ ਦਿਨ ਕੋਈ ਹਿੰਦੀ ਫਿਲਮ ਪ੍ਰਸਾਰਿਤ ਹੋਣੀ ਹੁੰਦੀ ਸੀ, ਉਸ ਦਿਨ ਸਾਡੇ ਘਰ ਵਿੱਚ ਲਗਭਗ ਕਰਫਿਊ ਵਰਗਾ ਮਾਹੌਲ ਬਣ ਜਾਂਦਾ ਸੀ। ਉਹ ਟੈਲੀਵਿਜ਼ਨ ਦੇ ਬਿਲਕੁਲ ਸਾਹਮਣੇ ਵਾਲੇ ਸੋਫੇ ਤੇ ਬੈਠਣ ਵਾਲੀ ਪਹਿਲੀ ਵਿਅਕਤੀ ਹੁੰਦੀ। ਪਰ ਹੁਣ ਮੇਰੀ ਨਾਨੀ ਬੁੱਢੀ ਹੋ ਰਹੀ ਸੀ। ਉਸ ਦੀਆਂ ਦੋਵਾਂ ਅੱਖਾਂ ਦਾ ਮੋਤੀਆਬਿੰਦ ਦਾ ਆਪਰੇਸ਼ਨ ਵੀ ਹੋ ਗਿਆ ਸੀ ਅਤੇ ਸਾਫ਼ ਦੇਖਣ ਲਈ ਹੁਣ ਐਨਕ ਦੀ ਲੋੜ ਪੈਂਦੀ ਸੀ। ਉਸ ਦੀ ਐਨਕ ਸ਼ਹਿਰ ਦੀ ਸਭ ਤੋਂ ਵਧੀਆ ਦੁਕਾਨ ਆਪਟੀਕੋ, ਜਿਸ ਨੂੰ ਉਹ ਬੜੇ ਪਿਆਰ ਨਾਲ ਓਪੀਟੀਕੋ ਕਹਿੰਦੀ ਸੀ, ਤੋਂ ਮੰਗਵਾਈ ਗਈ ਸੀ।
ਉਹ ਸੌਣ ਵੇਲੇ ਇਸ ਐਨਕ ਨੂੰ ਧਿਆਨ ਨਾਲ ਉਸਦੇ ਕੇਸ ਵਿੱਚ ਪਾ ਕੇ ਆਪਣੇ ਸਿਰਹਾਣੇ ਥੱਲੇ ਰੱਖਦੀ ਸੀ। ਇਹ ਐਨਕ ਮੇਰੀ ਨਾਨੀ ਦੀ ਸਭ ਤੋਂ ਅੱਛੀ ਦੋਸਤ ਬਣ ਗਈ ਸੀ। ਮੈਨੂੰ ਉਹ ਦਿਨ ਯਾਦ ਹੈ ਜਿਸ ਦਿਨ ਮੀਨਾ ਕੁਮਾਰੀ ਦੀ ਫਿਲਮ ਪਕੀਜ਼ਾ ਦੂਰਦਰਸ਼ਨ ਤੋਂ ਪ੍ਰਸਾਰਿਤ ਹੋਣੀ ਸੀ। ਮੇਰੀ ਨਾਨੀ ਇਸ ਫਿਲਮ ਦੇ ਰਿਲੀਜ਼ ਹੋਣ ਤੋਂ ਬਾਅਦ ਤੋਂ ਹੀ ਇਸ ਦੀ ਉਡੀਕ ਕਰ ਰਹੀ ਸੀ। ਅਜਿਹਾ ਹੋਇਆ ਕਿ ਜਦੋਂ ਉਹ ਇਸ ਭਾਗਾਂ ਵਾਲੇ ਦਿਨ ਸਵੇਰੇ ਉੱਠੀ ਤਾਂ ਉਸਨੇ ਦੇਖਿਆ ਕਿ ਉਸ ਦੀ ਐਨਕ ਉਸ ਦੇ ਸਿਰਹਾਣੇ ਥੱਲੋਂ ਗਾਇਬ ਸੀ। ਘਰ ਵਿੱਚ ਹਫੜਾ ਦਫੜੀ ਮਚ ਗਈ। ਉਹ ਚਿੰਤਿਤ ਸੀ ਕਿ ਉਹ ਸ਼ਾਮ ਨੂੰ ਆਪਣੀ ਮਨਪਸੰਦ ਫਿਲਮ ਆਪਣੀ ਐਨਕ ਤੋਂ ਬਿਨਾਂ ਕਿਵੇਂ ਦੇਖੇਗੀ। ਹਰ ਕੋਈ ਬੇਚੈਨੀ ਨਾਲ ਐਨਕ ਦੀ ਭਾਲ ਕਰਨ ਲੱਗ ਪਿਆ। ਰਸੋਈ ਦੇ ਡੱਬਿਆਂ ਤੋਂ ਲੈ ਕੇ ਬਿਸਤਰਿਆਂ ਤੱਕ ਘਰ ਦਾ ਕੋਨਾ ਨੁੱਕਰ ਛਾਣ ਦਿੱਤਾ ਮਾਰਿਆ ਗਿਆ। ਡਰਾਇੰਗ ਰੂਮ ਦੇ ਸੋਫੇ ਹੇਠਾਂ, ਅਲਮਾਰੀਆਂ, ਬਾਥਰੂਮਾਂ ਵਿੱਚ ਵੀ ਐਨਕ ਦੀ ਭਾਲ ਕੀਤੀ ਗਈ, ਪਰ ਉਸ ਦਾ ਕੋਈ ਨਿਸ਼ਾਨ ਨਹੀਂ ਮਿਲਿਆ। ਐਨਕ ਘਰ ਵਿੱਚੋਂ ਇਸ ਤਰ੍ਹਾਂ ਗਾਇਬ ਹੋ ਗਈ ਸੀ ਜਿਵੇਂ ਗਧੇ ਦੇ ਸਿਰ ਤੋਂ ਸਿੰਗ। ਨਾਨੀ ਦਾ ਮੂਡ ਹਰ ਮਿੰਟ ਖਰਾਬ ਹੋ ਰਿਹਾ ਜਾਏ। ਮੇਰੇ ਮਾਮਾ ਜੀ ਨੇ ਸਥਿਤੀ ਦੀ ਗੰਭੀਰਤਾ ਨੂੰ ਸਮਝਦਿਆਂ ਹੋਇਆਂ ਕਿਹਾ ਕਿ ਮੈਂ ਹੁਣੇ ਬਾਜ਼ਾਰ ਜਾਣਾ ਤੇ ਤੁਹਾਡੇ ਵਾਸਤੇ ਨਵੀਂ ਐਨਕ ਲੈ ਕੇ ਆਉਣਾ। ਪਰ ਉਹ ਥੋੜ੍ਹੀ ਦੇਰ ਵਿੱਚ ਹੀ ਵਾਪਸ ਆ ਗਏ, ਇਹ ਕਹਿੰਦੇ ਹੋਏ ਕਿ ਨਵੀਂ ਐਨਕ ਸ਼ਾਮ ਤੱਕ ਨਹੀਂ ਮਿਲੇਗੀ। ਘਰ ਵਿੱਚ ਬੇਚੈਨੀ ਦਾ ਮਾਹੌਲ ਸੀ। ਨਾਨੀ ਨਿਰਾਸ਼ ਚਿਹਰੇ ਨਾਲ ਆਪਣੇ ਕਮਰੇ ਚਲੀ ਗਈ ਅਤੇ ਚਾਦਰ ਲੈ ਕੇ ਸੌਂ ਗਈ। ਕਿਸੇ ਦਾ ਵੀ ਮੂਡ ਫਿਲਮ ਦੇਖਣ ਦਾ ਨਹੀਂ ਸੀ ਅਤੇ ਹਿੰਮਤ ਨਹੀਂ ਸੀ ਟੈਲੀਵਿਜ਼ਨ ਚਾਲੂ ਕਰਨ। ਅਚਾਨਕ ਮੇਰੇ ਮਾਮਾ ਜੀ ਦਾ 10 ਸਾਲ ਦਾ ਬੇਟਾ ਬਬਲੂ ਐਨਕ ਦਾ ਕੇਸ ਲੈ ਕੇ ਪ੍ਰਗਟ ਹੋਇਆ। ਇਹ ਤਾਂ ਨਾਨੀ ਦੀ ਐਨਕ ਸੀ। ਹਰ ਕੋਈ ਹੈਰਾਨ ਸੀ, ਉਸ ਨੂੰ ਇਹ ਐਨਕ ਕਿੱਥੋਂ ਮਿਲੀ? ਦਾਦੀ ਮੈਨੂੰ ਕਦੇ ਵੀ ਟੈਲੀਵਿਜ਼ਨ ਦੇ ਸਾਹਮਣੇ ਨਹੀਂ ਬੈਠਣ ਦਿੰਦੀ। ਉਹ ਕਹਿੰਦੀ ਹੈ ਕੋਈ ਵੀ ਉਸ ਦੇ ਅਤੇ ਟੈਲੀਵਿਜ਼ਨ ਦੇ ਵਿਚਕਾਰ ਨਹੀਂ ਆਏਗਾ। ਮੈਨੂੰ ਇੱਕ ਪਾਸੇ ਤੋਂ ਟੈਲੀਵਿਜ਼ਨ ਦੇਖਣਾ ਪਸੰਦ ਨਹੀਂ ਹੈ। ਦਾਦੀ ਨੂੰ ਤੰਗ ਕਰਨ ਲਈ ਮੈਂ ਉਸ ਦੀ ਐਨਕ ਆਪਣੇ ਸਕੂਲ ਬੈਗ ਵਿੱਚ ਲੁਕਾ ਲਈ ਸੀ, ਉਸਨੇ ਚਮਕਦੀਆਂ ਅੱਖਾਂ ਨਾਲ ਕਿਹਾ। ਸਭ ਦੀ ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ। ਮੇਰੀ ਨਾਨੀ ਤੁਰੰਤ ਟੈਲੀਵਿਜ਼ਨ ਸਾਹਮਣੇ ਬੈਠ ਗਈ ਅਤੇ ਬਬਲੂ ਨੂੰ ਆਪਣੀ ਗੋਦ ਵਿੱਚ ਬਿਠਾ ਲਿਆ। ਕਿਸੇ ਕੋਲ ਬਬਲੂ ਨੂੰ ਝਿੜਕਾਂ ਮਾਰਨ ਦਾ ਟਾਈਮ ਨਹੀਂ ਸੀ। ਉਸ ਦੀ ਖਾਤਰਦਾਰੀ ਅਗਲੇ ਦਿਨ ਸਵੇਰੇ ਹੋਈ। ਮੇਰੀ ਕਹਾਣੀ ਸੁਣਨ ਦਾ ਬਹੁਤ ਬਹੁਤ ਸ਼ੁਕਰੀਆ। ਅਗਲੇ ਹਫਤੇ ਫੇਰ ਮਿਲਾਂਗੇ।